ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
Basant Panchami ਦੀ ਸਾਰਿਆਂ ਨੂੰ ਵਧਾਈਆਂ ਹੋਣ। ਸਾਡੇ ਘਰ ਆਉਣ ਲੱਗੇ ਰਿਸ਼ਤੇਦਾਰ ਤੇ ਮੈਂ ਲੱਤੇ ਸਮੋਸੇ, ਉਹ ਪਿੱਛੇ ਪੈਕ ਹੋ ਗਏ। ਬਸੰਤ ਕਿੱਦਾਂ ਫਿਰ ਢਿੱਲੀ ਹੋ ਤੇਰੀ?
ਨਾਲੇ ਹੈਂ?
ਬਸੰਤ ਢਿੱਲੀ ਆ ਤੇਰੀ ਬਸੰਤ?
ਕਾਹਦੇ? ਕਾਹਦੇ ਬਸੰਤ ਮੇ ਤਾਂ ਢਿੱਲੀ ਹੋ ਆ।
ਉਹਦਾ ਕਰਦੇ ਕਿਆ ਆ। ਮੈਂ ਕਿਹਾ ਗਿਆ ਕਿੱਧਰ ਚੱਲਿਆ? ਕਾਰ ਤਾਂ ਮੈਂ ਲੈ ਕੇ ਜਾਣੀ ਸੀ।
ਤੇ ਉੱਧਰ ਨੂੰ ਘੁਮਾ ਕੇ ਨਾ ਲਿਜਾਣਾ ਹੋਵੇ।
ਇਹ ਵੀ ਇਹਨਾਂ ਨੂੰ ਪਤਾ ਵੀ ਡੈਡੀ ਪਹਿ- ਪਹਿਲੇ ਲੈ ਕੇ ਲੰਘ ਗਿਆ, ਮੈਂ ਲੈ ਕੇ ਜਾਣੀ ਵੀ ਲੈ ਜਾਵਾਂ ਪਹਿਲਾਂ ਹੀ। ਅਸੀਂ ਲੈਂਦੇ ਸੀ ਗਰਮ ਗਰਮ ਸਮੋਸੇ ਨਾਲ ਦਹੀਂ ਤੇ
ਦਹੀਂ ਦੇ ਨਾਲ ਖਾਣੇ ਆ।
ਦਹੀਂ ਦੇ ਨਾਲ ਖਾਣੇ ਆ। ਸਾਡੇ ਅੱਜ ਰਿਸ਼ਤੇਦਾਰ ਆ ਗਏ।
ਸਟੈਂਡ ਜ਼ਿਆਦਾ ਨਹੀਂ ਲੱਗੇ।
ਟੇਢਾ ਹੋ ਗਿਆ ਜ਼ਿਆਦਾ, ਜ਼ਿਆਦਾ ਟੇਢਾ ਹੋ ਗਿਆ। ਸਾਡਾ ਰਿਸ਼ਤੇਦਾਰ ਆਏ ਯੂਪੀ ਤੋਂ, ਉਹ ਹੁਣ ਇੱਕ ਦੋ ਦਿਨ ਰਹਿਣਗੇ ਤੇ ਉਹਨਾਂ ਦੀ ਕਰਾਂਗੇ ਸੇਵਾ।
ਹੂੰ ਆ ਗਏ ਕਿ ਨਹੀਂ?
ਆ ਗਏ ਘਰਾਂ ਬਾਹਰ ਕੇ, ਤੇ ਉਹਨਾਂ ਦੀ ਕਰਾਂਗੇ ਆਪਾਂ ਸੇਵਾ ਪਾਣੀ ਪੂਰੀ।
ਹੂੰ। ਅੱਛਾ।
ਠੀਕ ਹੈ?
ਹਾਂ।
ਤੈਂ ਖਾਣਾ ਤਾਂ ਦੱਸ ਸਮੋਸੇ।
ਨਹੀਂ ਨਹੀਂ ਬਾਈ, ਮੈਂ ਰੋਟੀ ਖਾਧੀ ਵੀ ਆ।
ਰੋਟੀ ਖਾਧੀ ਹੋਈ ਆ, ਚੱਲ ਠੀਕ ਹੈ।
ਤੈਨੂੰ ਪਤਾ ਜ਼ਿਆਦਾ।
ਮੈਂ ਤੁਹਾਨੂੰ ਦੱਸਦਾ ਵੀ ਪ੍ਰੋਗਰਾਮ ਬਣਾ ਰੋਪੜ ਜਾਣਾ ਪਤੰਗ ਉਡਾਉਣ ਦਾ।
ਮੈਂ ਖੇਤਾਂ ਨੂੰ ਚੱਲਿਆ ਕੱਖ ਵੱਢਣੇ ਅੱਜ ਮੇਰੇ ਤੇ ਜਾਣੀ।
ਠੀਕ ਹੈ, ਵੱਢ ਲਾ ਵੱਢ ਲਾ ਵੱਢ ਲਾ ਵੱਢ ਲਾ ਫਿਰ।
ਮੇਰੀ ਬਸੰਤ ਤਾਂ ਢਿੱਲੀ ਆ।
ਤੇਰੀ ਢਿੱਲੀ ਕੋਈ ਨਾ, ਕਰਦੇ ਆ ਗੱਡੀ ਗੱਡ ਵੀ ਆ ਵੀ। ਮਨੀਆ ਕਿਵੇਂ ਆ ਬੁੱਗੇ?
ਹੋਰ ਹਾਂਜੀ ਠੀਕ।
ਅਹ ਠੀਕ ਹੈ। ਕੁੜੀ ਨਹੀਂ ਆਈ ਹੈਗੀ ਛੋਟੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਛੋਟੀ ਵੀ ਆਈ।
ਦਾਣੇ ਦਾਣੇ ਤੇ ਲਿਖਿਆ ਹੋਇਆ ਖਾਣੇ ਵਾਲੇ ਦਾ ਨਾਮ।
ਹਾਂ। ਅਜੇ ਪਹਿਲਾਂ ਆਉਣ ਲੱਗੀ ਸੀ, ਮੈਂ ਲੰਘ ਗਈ।
ਆਂਟੀ ਆ ਗਈ। ਅੱਛਾ, ਆਂਟੀ ਆ ਗਈ। ਸਾਡੇ ਕੋਲ ਅੱਜ ਵੱਧ ਗਏ, ਮਹਿਕ ਵੀ ਲੰਘ ਗਿਆ। ਇੱਕ ਸਾਡੀ ਹੋਰ ਧੀ ਰਾਣੀ ਨੇ ਆਉਣਾ ਸੀ, ਉਹ ਸਾਡੀ ਆਈ ਨਹੀਂ ਨਾਲ।
ਮਹਿਕ ਵੀ, ਇੱਕ ਕੁੜੀ ਵੀ ਨਹੀਂ ਆਈ ਸਾਡੀ।
ਸਾਡੀ ਉਹ ਨਹੀਂ ਆਈ ਹੈਗੀ, ਮਹਿਕ ਵੀ ਲੰਘ ਗਿਆ।
ਮੈਂ ਮਤਲਬ ਖੇਤ ਨੂੰ ਚਲੇਗੀ।
ਮੈਂ ਚਾਹ ਪਾ ਕੇ ਲੈ ਕੇ ਆਉਂਦੀ, ਫੜਿਓ, ਮੈਂ ਗੁੜੀਆ ਫੜਾ।
ਲਓ ਜੀ। ਅੱਛਾ,
ਆਂਟੀ, ਆਂਟੀ ਲੋ,
ਐਨਕ ਨੂੰ ਛੇੜਦੀ ਆ।
ਆ ਲਓ ਜੀ।
ਮੈਂ ਚਾਹ ਲੈ ਕੇ ਆਈ।
ਅੱਜ ਮੈਂ ਛੱਡਿਆ ਕਣਕ ਨੂੰ ਪਾਣੀ ਤੇ ਮਨੀਏ ਨੂੰ ਨਾਲ ਲਿਆ ਆਪਣੇ ਮਾਸੀ ਦੇ ਮੁੰਡੇ ਨੂੰ। ਮੈਂ ਕਿਹਾ ਤੈਨੂੰ ਮੋਟਰ ਦਿਖਾ ਕੇ ਲਿਆਉਂਦੇ ਆ। ਇੱਕ ਵੀਰ ਮਿਲਣ ਆਇਆ, ਉਹ ਵੀ ਦਿਖਾਉਂਦੇ ਤੁਹਾਨੂੰ। ਉਹ ਦੂਜੀ ਸਾਈਡ ਖੜਾ। ਤੇ ਫਿਰ ਸਲਾਹ ਕੀਤੀ ਕਿ ਜਿਹੜੇ ਪਪੂਲਰ ਲਾਏ ਨੇ, ਜੜ੍ਹਾਂ 'ਚ ਪਾਣੀ ਪੈ ਜਾਊਗਾ, ਫਿਰ ਵਧੀਆ ਉੱਠਣਗੇ ਫਿਰ ਇਹ। ਇਸ ਜੁਗਾੜ ਤਾਂ
ਖੁੱਲਾ ਹੀ ਛੱਡਿਆ ਕਿ ਕਿਆਰੇ ਕਿਆਰੇ ਛੱਡਿਆ?
ਖੁੱਲ੍ਹਾ ਹੀ ਖੁੱਲ੍ਹਾ ਹੀ ਖੁੱਲ੍ਹਾ ਹੀ। ਮੈਂ ਤਾਂ ਖੁੱਲ੍ਹਾ ਹੀ ਸ਼ਾਟ ਲਾਉਂਦਾ, ਮੈਂ ਨਹੀਂ ਕਿਆਰੇ ਕੂਰੇ ਪਾਉਂਦਾ ਹੁੰਦਾ। ਫਿਰ ਕਹਿ ਤਾਂ ਦਿੰਦੇ ਵੀ ਕਿਆਰਾ ਦਾ ਪਾਣੀ ਤਾਂ ਖੁੱਲ੍ਹਾ ਹੀ ਲੱਗਦਾ ਬਾਈ। ਕਿਆਰੇ ਦਾ ਵੀ ਕੀ ਹੈ ਵੀ ਚੱਲ ਥੋੜ੍ਹਾ ਸਪੀਡ ਨਾਲ ਲੱਗ ਜਾਂਦਾ ਪਾਣੀ। ਹੁਣ ਕਿਹੜਾ ਨੱਕਾ ਜਿਹਾ ਵੱਢੀ ਜਾਊਗਾ ਫਿਰ, ਉਹ ਖੁੱਲ੍ਹਾ ਹੀ ਭਰ ਕੇ ਚੱਲਦਾ ਹੁਣ ਮੇਰੇ ਤਾਂ ਕੰਮ। ਉੱਧਰ ਗੇੜਾ ਮਾਰਾਂ ਬਈ, ਕੋ ਦੇਖ ਮੈਂ ਇੱਧਰ ਅੱਗੇ ਨਾ ਜੀ, ਇੱਥੇ ਗੱਲਾਂ ਥੋੜ੍ਹਾ ਜਿਹਾ ਇੱਧਰ ਅੱਗੇ ਅੱਗੇ ਨੂੰ ਨਾ ਜੀ। ਲੰਘ ਗਿਆ ਬਾਈ, ਓਕੇ ਬਾਈ, ਉਹ ਲੰਘ ਗਿਆ ਬਾਈ। ਬਹੁਤ ਬੰਦੇ ਆ ਜਾਂਦੇ ਤਾਂ ਮੋਟਰ ਪਰ, ਮੋਟਰ ਇੱਥੇ ਮੋਟਰ ਦੇਖ ਕੇ ਲੰਘ ਜਾਂਦੇ ਆ। ਹਾਂ, ਕਹਿੰਦਾ ਮੋਟਰ ਪਰ ਕਈ ਵਾਰ ਦੋ ਦੋ ਗੱਡੀਆਂ ਵੀ ਖੜੀਆਂ ਹੁੰਦੀਆਂ ਮੋਟਰ ਪਰ ਆ ਕੇ ਨਾ, ਮੈਂ ਇੱਥੇ ਗੇੜਾ ਜਿਹਾ ਕੱਢ ਕੇ ਲੰਘ ਜਾਂਦੇ ਫਿਰ। ਲਓ ਜੀ, ਕਰਨ ਵੀ ਨੇ ਸਾਡੇ ਨੇ ਅੱਜ ਅੱਠ ਪਤੰਗ ਵਢਾਤੇ ਹੈ।
ਵਢਾਈ।
ਹਾਂ, ਆ ਜਾ ਫਿਰ ਉੱਪਰ ਨੂੰ ਆ ਜਾ। ਹੋ ਉਧਰ ਉਡਾਉਣੇ ਆ, ਘਰ ਉਡਾਉਣੇ ਆ।
ਘਰ।
ਮੈਂ ਕਿ ਵੀ ਲੱਗੇ ਇੱਧਰ। ਕਿੱਥੇ ਗਿਆ, ਕਿੱਥੇ ਛੱਡਿਆ? ਉਹ ਆ- ਆਪਣੇ ਉੱਪਰ ਚੱਲਦਾ। ਹਾਂ, ਅੱਛਾ, ਇੰਨੀ ਉੱਚੀ ਗਿਆ। ਵੀਰ ਜੀ ਨਾਲ ਲਾ ਲਾ ਪੇਚਾ ਤੂੰ। ਚੱਲ ਵੀ ਆ ਗਿਆ ਕਰਨ ਵੀ ਹੁਣ।
ਕਹਿ ਦੋ।
ਲਾਓ ਪੇਚੇ ਫਿਰ ਹੁਣ। ਸਾਡਾ ਪਤੰਗ ਬਹੁਤ ਉੱਚਾ ਗਿਆ, ਇੱਥੇ ਦੇਖਣਾ ਨਹੀਂ, ਜ਼ੂਮ ਨਹੀਂ ਹੋਣਾ ਹੈਗਾ ਇੰਨਾ, ਬਹੁਤ ਹਾਈਟ 'ਚ ਹੈ।
ਮੰਮੀ ਨੂੰ ਪਤਾ।
ਕਾਫੀ ਪਤੰਗ ਉੱਡਦੇ ਆ ਸਾਡੇ ਪਿੰਡ ਵੀ। ਆਹ ਦੇਖੋ ਇੱਧਰ ਨੂੰ। ਲਓ ਜੀ, ਇੱਧਰ ਅਸੀਂ ਦੂਜੇ ਪਿੰਡ ਆ ਕੇ ਝੱਲੀਆਂ ਪਿੰਡ, ਸਰਪੰਚ ਸਾਹਿਬ ਲੱਗੇ ਨੇ ਪਤੰਗ ਉਡਾਉਣ ਇਹਨੂੰ। ਤੇ ਹਲੇ ਜਾਵਾਂਗੇ, ਹਲੇ ਉਹ ਜੋਰਾ ਲੱਗਿਆ ਵਾ ਉੱਧਰ ਹੈ,
ਜੋਰਾ ਆਪਣਾ ਕਹਿੰਦੇ ਟੀਮ ਦਾ ਕੈਪਟਨ ਜੋਰਾ।
ਜੋਰਾ ਉੱਧਰ, ਕੈਪਟਨ ਜੋਰਾ
ਉਰੀ ਲਲਕਾਰੇ ਮਾਰ ਲਈ ਸ਼ਾਮ ਵਾਲੇ ਸੀ, ਵੱਢ ਵੱਢ ਕੇ ਉਰੀ ਲਲਕਾਰੇ ਮਾਰ ਲਏ ਸੀਗੇ, ਸ਼ਾਮ ਨੂੰ ਨਹੀਂ ਮਾਰਨੇ।
ਇੱਧਰ। ਅੱਛਾ, ਇੱਧਰ ਧਰਾਗਪੁਰੀ ਵੀ ਆ ਗਿਆ।
ਆ ਫੜ ਯਾਰ।
ਇੱਧਰ ਭਾਈ ਮੇਰੇ ਮਾਸੀ ਦੇ ਮੁੰਡੇ ਦਿਖਾ ਰਹੇ ਬਸੰਤ ਪੰਚਮੀ ਸਾਡੇ ਇੱਧਰ ਪਿੰਡਾਂ ਦੀ। ਲੱਕੀ ਵੀ ਆ ਗਿਆ, ਲੱਕੀ ਆਪਣੇ ਪਤੰਗ ਚੱਕੀ ਆ ਰਿਹਾ।
ਉਹ ਇਹਦੇ ਉਰੇ ਰੱਖ ਦੇ, ਉਰੇ ਰੱਖ ਦੇ ਇੱਥੇ ਉਰੇ ਰੱਖ ਦੇ, ਇਹਦੇ ਪਰ ਰੱਖ ਦੇ।
ਪਤੰਗ ਸਪਾਂਸਰ ਬਾਈ, ਇਹ ਸਪਾਂਸਰ ਬਾਈ ਦਸ਼ਮੇਸ਼ ਸਵੀਟਸ ਦੇ
ਹੂੰ
ਕਹਿੰਦੇ ਪਤੰਗ ਨਹੀਂ ਹੈਗੇ,
ਸਪਾਂਸਰ।
ਖੜੀ ਯਾਰ, ਇਹਦੇ ਪਰ ਉਹ ਰੱਖਣ ਦੇ।
ਕਹਿੰਦੇ ਪਤੰਗ ਨਹੀਂ ਹੈਗੇ, ਪਤੰਗ ਨਹੀਂ ਹੈਗੇ।
ਪਤੰਗ ਵਾਧੂ
ਆ ਨੇਰਾ ਹੋ ਜੂ, ਪਤੰਗ ਨਹੀਂ ਮੁੱਕਣ ਦੇਣੇ।
ਸਾਡਾ ਕੱਟੇ ਵੱਡੇ ਨਹੀਂ ਹੋ ਰਿਹਾ ਹੈਗਾ। ਇਕੱਠੇ ਵੱਡੇ ਮੁੰਡਿਆਂ ਨੇ ਵਰਲਡ ਰਿਕਾਰਡ ਕਾਇਮ ਕਰਤਾ ਬਈ।
ਤਿੰਨੇ ਤਿੰਨੇ ਲਮਕਾ ਲਏ, ਤਿੰਨੇ ਲਾਈਨ ਚ ਲਾ ਲਏ।
ਹਾਂ,
ਚਲੋ,
ਹੁਣ ਉਹ ਉੱਪਰ ਇੱਕ ਰਹਿ ਗਿਆ ਹੁਣ ਲਾਸਟ।
ਇੱਕ ਉਹ ਇੱਲ ਵਿਖੇ ਉੱਡ ਰਿਹਾ
ਆ ਵੀ ਲੈ ਹੱਥ ਕਰਕੇ।
ਲੈ ਲੈ। ਹਾਂ, ਚਾਰ।
ਹੁਣ ਇੱਥੇ ਦਿਖਦੇ ਦੂਰ ਦਿਖਦੇ ਨਹੀਂ ਨਾ ਹੈਗੇ।
ਚਲੋ ਜੀ, ਇਹ ਵੀ ਚੱਕ ਬਾਈ, ਆਉਂਦੇ ਚੌਥਾ ਵੀ।
ਚਲੋ ਵੀ ਚੌਥਾ ਵੀ ਗਿਆ। ਚਲ
ਹਾਂ ਜੀ, ਅੱਜ ਨਹੀਂ ਹੁਣ ਝੱਲਿਆ ਪਿੰਡ ਕੋਈ ਨਹੀਂ ਰਹਿਣ ਦੇਣਾ।
ਆ ਕਿਹੜਾ ਫਰੋਜੀ ਡੱਬਾ ਦਿੱਤਾ ਆ? ਉਹ ਦੇ ਕਿੱਥੇ ਫਿਰਦਾ ਫਿਰਦਾ ਤਾਂ ਦੇਖ ਕਿੱਥੇ ਆ ਉਹ। ਤੂੰ ਐਂ ਕਰ, ਥੱਲੇ ਕਰ।
ਭਾਈ ਸਾਡਾ ਵੱਢ ਹੋ ਗਿਆ ਹੁਣ,
ਭਾਈ ਇਹ ਬੇਬਾਗਾ ਹੋ ਗਿਆ ਦਾ, ਇਹ ਆਊਟ ਆਫ ਕੰਟਰੋਲ ਦਾ, ਇਹ ਇਹ ਛੱਡਣਾ ਪੈਣਾ ਦਾ, ਇਹ ਕਹਿਣਾ ਨਹੀਂ ਮੰਨਦਾ ਦਾ ਹੁਣ।
ਸਾਡਾ ਵੱਢ ਹੋ ਗਿਆ ਹੁਣ। ਇੱਕ ਬੰਦਾ
ਖੁਦਕੁਸ਼ੀ ਕਰੀ
ਇਹ ਖੁਦਕੁਸ਼ੀ ਕਰੀ ਆ, ਇਹ ਕਹਿਣੇ ਦੇ ਬਾਹਰ ਦਾ।
ਕਿਹੜਾ ਕਿਹੜੇ ਨੇ ਵੱਢਿਆ ਇਹ? ਕਹਿਣੇ ਦੇ ਬਾਹਰ ਦਾ। ਸਾਡਾ ਵੱਢ ਹੋ ਗਿਆ ਬਾਈ।
ਬੜਾ ਜਿਹਾ ਬਾਹਰ ਹੀ
ਗਿੰਦੂ ਬਾਈ ਇੱਧਰ ਇਕੱਠਾ ਕਰਨ ਲੱਗੇ ਹੋਏ ਨੇ।
ਇਹ ਜਾਂਦੇ ਸਾਰੇ ਬਾਅਦ ਚ ਬਣਾ ਲਈ।
ਨਹੀਂ, ਅਸੀਂ ਪੀ ਲਈ,
ਐਂ ਜਾਣਾ ਦੂਰ।
ਹੜਦਾ ਕੋਈ ਕੋਈ ਨਾ, ਹੜਦਾ ਰਹਿਣ ਦੇ ਫਿਰ।
ਉਹ ਰਹਿਣ ਦੇ ਹੁਣ, ਕੋਈ ਬਾਅਦ ਚ ਰਹਿਣ ਦੇ ਹੁਣ ਚਾਹ ਨੂੰ।
ਆ ਫੜੀ ਯਾਰ, ਆ ਫੜੀ ਤੰਨੇ ਆ ਕਰੇ ਲੋਟ, ਫਿਰ ਚੱਲੀਏ। ਆ ਫੜ।
ਲਓ ਸਰ ਗੱਡੀ ਦੀ ਚਾਬੀ ਫੜਨ ਤਾਂ ਹੀ ਚਲਾਉਣੀ ਆ।
ਆ ਮਾਰੀ ਕੁੱਤੇ ਨੇ ਵਰਤਾ ਇਹਦੇ ਨਾਲ ਯਾਰ।
ਡਾਲ ਛੱਡਣ ਲੱਗੇ ਹੁਣ ਕੈਨੇਡਾ ਹਵਾ ਦੇ ਵਿੱਚ।
ਕੈਨੇਡਾ ਹਵਾ ਦੇ ਵਿੱਚ।
ਆ ਮੋਮੀ ਕਾਗਜ਼ ਵਾਲਾ ਨਾ।
ਦੇਖ ਰਹੇ ਆ ਵੀਜ਼ਾ ਮਿਲਦਾ ਕਿ ਨਹੀਂ
ਓ ਯਾਰ, ਓ
ਹਾਂ,
ਵੀਜ਼ਾ ਲੱਗਦਾ ਕਿ ਨਹੀਂ ਇਹਦਾ ਉਧਰ ਨਾ ਜਾ ਕੇ ਮੱਛਲੀ ਤੋਂ ਪਾਰ
ਓ ਯਾਰ, ਇਹਦੇ ਉੱਪਰ
ਜੋਰਾ ਸ਼ਾਮ ਨੂੰ ਦਾ ਟਰੂਡੋ ਜਿਹੜਾ ਬਹੁਤ ਚੌੜ ਕਰਦਾ।
ਮੰਚ ਨੇ ਵਧਾਤਾ ਬਾਈ।
ਚੱਕ ਟਰੂਡੋ ਨੂੰ।
ਚੱਲ
ਆਤਾ।
ਇਹ ਲੱਗਦੀ ਕੋਈ ਨਹੀਂ ਲੱਗਦੇ ਨਾਲੇ।
ਹਾਂ,
ਬਾਈ, ਇਹਨਾਂ ਦੀ ਹਵਾ ਬਹੁਤ ਖਰਾਬ ਹੁੰਦੀ, ਬਾਅਦ ਚੋਂ ਇੱਥੇ ਵੱਢ ਇਹਨਾਂ ਨੂੰ
ਚੱਲ ਚਲਾਵਾ ਪਾਉਣੀ, ਹੋਰ ਕੰਮ ਕਰ ਲੂੰਗੇ।
ਆ ਕੇ ਨਹੀਂ ਸਵਾਦ ਹੁੰਦਾ ਜਿੰਨਾ ਗੁੱਕਾ ਮਾਰ ਕੇ ਸਵਾਦ ਆਉਂਦਾ। ਦੇਖੀ
ਕਰ ਲਾ।
ਚੱਕ ਟਰੁੱਟੇ।
ਚੱਕ ਟਰੂਡੋ ਗਿਆ, ਗਿਆ ਟਰੂਡੋ। ਇਹਨਾਂ ਨੇ ਵੜਤਾ ਬਈ ਪਿੱਛੇ ਵਾਲਿਆਂ ਨੇ, ਇਹਨਾਂ ਮੁੰਡੇ ਨੇ ਵੜਤਾ ਬਾਈ ਸਾਡੇ ਵਾਲਾ।
ਉਹ ਸਾਲਾ ਪਤਾ ਕਿਆ ਮੋਮੀ ਕਾਗਜ਼ ਨਾਲ ਆ।
ਇਹ ਮਛਲੀ ਦੀ ਮਛਲੀ ਉਡਣ ਲੱਗੀ, ਮਛਲੀ
ਇਹ ਜ਼ਿਆਦਾ ਟਾਈਮ ਨਹੀਂ ਸਾਡੇ ਕੋਲ, ਠੀਕ ਹੈ, ਇਹ ਜ਼ਿਆਦਾ ਟਾਈਮ ਨਹੀਂ ਨਹੀਂ ਸਾਡੇ ਕੋਲ, ਘੱਟ ਹਵਾ ਵਾਲੀ ਆ ਇਹ।
ਮਛਲੀ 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 ਚੜ੍ਹਦੀ ਜਾਂਦੀ ਪਰ ਮਛਲੀ
ਤੂੰ ਇੱਥੇ ਦੇ ਸਿਰ ਪਰ ਰੱਖ ਦੇ ਇਹਨੂੰ, ਕਰ ਗਈ ਕਰ ਗਈ, ਨਹੀਂ ਇਹਨੂੰ ਵੇਲਾ ਕਰ ਇੱਥੇ।
ਇੱਧਰ ਗਈ। ਹੋਈਆਂ ਖਤਮ। ਨਾਮੀ ਗ੍ਰਾਮੀ
ਇੱਥੇ ਸਾਰੇ ਕਹਿੰਦਾ ਮੁੱਖ ਮਹਿਮਾਨ ਆ ਗਿਆ, ਮੁੱਖ
ਡਾਕਟਰ ਸਾਹਿਬ ਪਹੁੰਚ ਰਹੇ ਨੇ,
ਮੁੱਖ ਮਹਿਮਾਨ ਆ ਗਏ,
ਮਹਿਮਾਨ ਆ ਗਿਆ, ਚੀਜ਼ ਕਰਦੀ ਗੱਲੀਆਂ ਖਤਮ ਹੋ ਗਈਆਂ।
ਮੁੱਖ ਮਹਿਮਾਨ ਆ ਗਏ, ਮੁੱਖ ਮਹਿਮਾਨ ਆ ਗਏ, ਮੁੱਖ ਮਹਿਮਾਨ।
ਮੁੱਖ ਮਹਿਮਾਨ ਆ ਗਏ।
ਆ ਨਿਕਲਿਆ ਵਿੱਚ ਦੇ,
ਕਰ ਕਰ ਆ ਨਿਕਲਿਆ, ਕਹਿੰਦੇ ਮੁੱਖ ਮਹਿਮਾਨ ਅਸਲੀ।
ਆ ਨਿਕਲਿਆ ਗੰਨਮੈਨ, ਪਿੱਛੇ ਹੋ ਜਾ ਬਾਈ,
ਗੰਨਮੈਨ ਪਿੱਛੇ
ਇਹਨੂੰ ਅੱਗੇ ਅੱਗੇ ਰੱਖੋ, ਪਿੱਛੇ ਪਿੱਛੇ ਬਾਡੀਗਾਰਡ ਬਣ ਕੇ ਆਓ।
ਅੱਗੇ ਪਿੱਛੇ ਪਿੱਛੇ ਆਓ ਕਾਕੂ ਦੇ ਬਾਈ।
ਮੱਗੇ ਸਾਲਾ ਗੰਨਮੈਨ ਵਾਲਾ ਲੱਗਦਾ ਸਹੀ, ਤੂੰ ਆਏ ਪਿੱਛੇ ਨੂੰ ਹੱਥ ਕਰੀ ਆਉਂਦਾ।
ਅਰੇ ਕਰੀ ਜੀ ਜੂਮ ਕਰੀ, ਜੂਮ ਕਰੀ। ਆਹ ਮੇਨ ਬੰਦਾ ਬਾਈ।
ਕਾਕੂ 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 ਤੇ ਕਾਕੂ ਐਨ ਪੂਰੀ ਫੀਲਿੰਗ ਚੱਕ ਰਿਹਾ।
ਆ ਦੇ। ਹਾਂ ਚੱਲ ਪੁੱਛ ਲਿਆ ਬਾਈ ਲੋਕਾਂ ਦੇ, ਹੁਣੀ ਨਿਕਲਿਆ।
ਸੱਚਾ ਪਿਆਰ ਸਾਡਾ।
ਉਹ ਸੋਨੂ ਸੀ ਤੋਂ ਬਾਈ
ਬਾਈ, ਕੀ ਹਾਲ ਹੈ ਜੀ?
ਹਾਂ, ਬੱਲੇ ਬੱਲੇ ਬੱਲੇ, ਬਹੁਤ ਸਰਜਣਾ ਸਰਜਣਾ।
ਸਰ ਜੂਗਾ, ਹੋਰ ਲਿਆਈਏ। ਸਾਨੂੰ ਤਾਂ ਹਿਸਾਬ ਦਾ ਪਤਾ ਨਾ ਗੱਟੂ ਦਾ।
ਹਾਂ ਚਲੋ ਚਲੋ ਫਿਰ ਖੇਲਣਾ
ਕੀ ਕਹਿਣਾ? ਦੁਬਾਰਾ ਕੀ ਗੱਲ ਆ?
ਮਿਸ।
ਮਿਸ। ਅੱਜ ਅਸੀਂ ਖੇਲਣ ਨਹੀਂ ਜਾਣਾ ਹੈਗਾ, ਅੱਜ ਜਾਣਾ ਅਸੀਂ ਪਤੰਗ ਉਡਾਉਣ ਚੱਲੇ ਹੁਣ ਅਸੀਂ ਰੋਪੜ ਸ਼ਹਿਰ। ਸ਼ਹਿਰ ਦੀ ਬਸੰਤ ਪੰਚਮੀ ਦਿਖਾਉਂਦੇ ਆ। ਮੇਰਾ ਮਾਸੀ ਦਾ ਮੁੰਡਾ ਯੂਪੀ ਤੋਂ ਆਇਆ ਹੋਇਆ, ਇਹਨੂੰ ਦਿਖਾਈ ਦਿਖਾਈ ਹੈ ਰੋਪੜ ਦੀ ਬਸੰਤ।
ਰੋਪੜ ਦੀ ਬਸੰਤ ਤਾਂ ਦੇਖਣੇ ਵਾਲੀ।
ਬਹੁਤ ਜ਼ਿਆਦਾ ਮਸ਼ਹੂਰ ਹੈ ਸਾਡੇ ਸਾਰੇ, ਮੈਂ ਕਹਿੰਦਾ ਇਲਾਕੇ ਦੇ ਵਿੱਚੋਂ, ਪੂਰੇ ਜ਼ਿਲ੍ਹੇ ਵਿੱਚੋਂ ਹੀ ਆ ਪੂਰੇ।
ਪੂਰੇ ਮੋਹਾਲੀ ਇੱਧਰ ਨਾਲੋਂ ਵੀ, ਨਵਾਂ ਨਵਾਂ ਸ਼ਹਿਰ ਨਾਲੋਂ ਇੱਧਰ ਹੀ ਆਉਂਦੇ ਪਟਿਆਲੇ ਪਟਿਊਲੇ ਦਾ।
ਹਾਂ, ਬਹੁਤ ਵਧੀਆ। ਬਹੁਤ ਜਿਹੜੇ ਰਿਸ਼ਤੇਦਾਰ ਬਹੁਤ ਆਏ ਹੁੰਦੇ ਫਿਰ ਇੱਥੇ ਰੋਪੜ। ਗੱਡੀ ਚੱਕ ਲਈ ਤੇ ਪਾ ਲਈ ਰਸਤੇ ਰਸਤੇ।
ਰੋਪੜ।
ਕੁਛ ਵੀ ਥੋੜੇ ਜਿਹੇ ਪਲਾਂ ਦੇ ਵਿੱਚ ਹੀ ਅਸੀਂ ਰੋਪੜ ਪੁੱਜ ਜਾਣਾ। ਜਿਹੜਾ ਸ਼ਾਮ ਨੂੰ ਵਿਊ ਹੁੰਦਾ ਨਾ, ਇੱਕ ਰਾਤ ਨੂੰ ਬੁਲਬੁਲੇ ਜੇ ਛੱਡਦੇ ਫਿਰ ਉਹ ਉਹ ਬੜੇ ਘੈਂਟ ਹੁੰਦੇ ਸਾਰਾ ਹੀ ਚਾਰੇ ਪਾਸੇ। ਪੁੱਜ ਗਏ ਜਿੱਥੇ ਹੁਣ ਪਤੰਗ ਉਡਾਉਣਾ, ਜਿਹੜੇ ਮੇਰੇ ਪਿੱਛੇ ਉਹ ਸਾਈਡ ਨੂੰ ਪੂਰਾ ਗੜ੍ਹ ਇੱਥੇ ਪਤੰਗਾਂ ਦਾ ਨੂੰ ਪਤੰਗੇ ਪਤੰਗ ਉੱਡਦੇ ਚਾਰੇ ਪਾਸੇ ਇੱਥੇ। ਉੱਚਾ ਖੇੜਾ ਕਹਿੰਦੇ ਸਾਡੇ ਇੱਥੇ, ਬਹੁਤ ਮਸ਼ਹੂਰ ਇਲਾਕਾ ਇੱਥੇ। ਲੱਗ ਗਿਆ ਤਲਾਮਾਂ ਪੈਣ, ਪਤੰਗੇ ਪਤੰਗ ਆ ਹੁਣ।
ਚੱਕ ਲੈ ਗਏ
ਹੋਰ ਡੇਢ ਦੋ ਘੰਟੇ ਤੱਕ ਹਨੇਰਾ ਜਿਹਾ ਹੋਣਾ ਸ਼ੁਰੂ ਹੋ ਜਾਣਾ। ਓਏ ਉਹ ਨਾ ਹਟ ਓਏ, ਨਾ ਹਟ ਓਏ।
ਸਾਡਾ ਅੰਦਰ ਖਿੱਚਦਾ ਖਾ ਇੱਕ ਵਾਰ
ਚਾਰੇ ਪਾਸੇ ਉਹ ਕਿੰਨਾ ਇੱਥੇ ਬੰਦੇ ਖੜੇ ਕੋਠੇ ਪਰ।
ਯਾਰ ਜਾ ਕੇ ਮੈਂ ਕਰ ਲਿਆ ਆਪੇ
ਆਹ ਦੇਖ
ਹੋ ਗਿਆ ਜਾਵੇ ਮੂਸੇ ਵਾਲਾ ਵੀ
ਭਾਈ ਸਿੱਧੂ ਮੂਸੇ ਵਾਲਾ।
ਚਲ ਓਏ।
ਇੱਕ ਆਹ ਇੱਧਰ ਇੱਕ ਗੈਂਗ ਪਤੰਗ ਉਡਾਉਣੇ ਵਾਲੀ ਗੈਂਗ ਖੜੀ ਹੈ ਸਾਰੀ ਇਹ।
ਪਿੱਛੇ ਦੇ ਵੀ ਭੈਣ ਲੂਰੇ ਪਏ।
ਇੱਕ ਗੈਂਗ ਉਹ ਫਿਰਦੀ ਹੈ ਬਸੰਤ ਨੂੰ ਜਿਹੜਾ ਆਪਣਾ ਅਲੱਗ ਸਵਾਦ ਲੈ ਰਹੀ ਆ। ਆਹ ਲੁੱਟਣੇ ਵਾਲੀ ਗੈਂਗ, ਪਤੰਗ ਲੁੱਟਣੇ ਵਾਲੀ ਗੈਂਗ ਫਿਰਦੀ ਆ ਚਾਰੇ ਹੈ।
ਬਾਹਰ ਬੂਰ ਵਾਲੇ। ਉਹਨੇ ਕੱਲ ਬਸੰਤ ਮਨਾਉਣੀ ਬਈ ਪਤੰਗ ਇਕੱਠੇ ਕਰਕੇ।
ਉਹਨੇ ਕੱਲ ਇਕੱਠੇ ਕਰਕੇ ਸ਼ਾਮ ਨੂੰ ਗਿਣੂਗੇ, ਮੇਰੇ ਕੋਲ ਪੰਜਾਹ ਪਤੰਗ, ਮੇਰੇ ਕੋਲ ਚਾਲੀ ਪਤੰਗ ਹੈ। ਰਬੜ ਵੀ ਕਰਦੀ ਆਹ ਸ਼ਾਇਦ ਕਰ ਦੂ ਨਾ। ਲੈ ਵੀ ਤੇਰੇ ਫੜਾ ਦਾ ਫਿਰ ਬੜਾ ਦੇਖੀਏ। ਥੋੜੀ ਭੈਣ ਦੀ
ਬੜਾ ਹੀ ਲਿਆ।
ਹਾਂ ਵੱਢ ਗਿਆ ਲੈ ਆਈਬ ਹੋ ਗਿਆ, ਆਈਬ ਹੋ ਗਿਆ।
ਹੋਰ
ਜਗੜ ਫਿੱਟ ਹੁਣ ਨਹੀਂ ਹੱਥ ਨੂੰ ਪਊਗੀ। ਸਾਰਿਆਂ ਨੇ ਖੂਨ ਕਢਾ ਲਏ। ਸਰਪੰਚ ਸਾਹਿਬ ਉਹ ਲੰਘ ਗਏ ਉਧਰ। ਦੇਖੋ ਥੱਲੇ ਨਾ ਕਰਦੀ।
ਆ ਰੇ ਸਰਪੰਚ ਨੇ ਮਾਰ ਮਾਰੀ ਆ ਕਹਿੰਦੇ, ਇਹਨੇ ਕਰਾਉਣਾ ਪਰਚਾ। ਸਰਪੰਚ ਨੇ ਮਾਰੀ ਮਾਰ।
ਸ਼ੁਰੂ ਹੋ ਗਈ, ਹੋ ਗਿਆ ਕੰਮ ਸ਼ੁਰੂ ਬਸ।
ਕਿਸੇ ਦਾ ਬਾਤ ਤਾਂ ਟੈਟ ਜਾ ਹੋ ਗਿਆ।
ਉਹ ਉਹਦੇ ਉਹ ਜਾਲੇ ਦਿੱਤਾ।
ਹਾਂ, ਪਤੰਗੇ ਜਾਲਦੇ ਜਿਹੜੇ ਜਿਹੜੇ ਉੱਥੇ ਨੂੰ ਜੜ ਉੱਡਦੇ ਆ, ਉਹ ਉਹਦੇ ਉਹ ਵਿੱਚ ਨੂੰ ਕੱਢਦਾ ਪਤੰਗ ਵਿੱਚ ਘੁੰਮਦਾ ਪਤੰਗ ਵਾਲਾ ਇੱਕ। ਹਾਂ ਹਾਂ ਹਾਂ। ਤੁਸੀਂ ਦੇਖੋ
ਚੱਲ ਮੈਂ ਕਿਹੜਾ ਆ ਤੇਰਾ
ਆ ਬਾਈ ਦਾ ਪਾਸੇ ਪਿਆ ਯਾਰ, ਉਡਾ ਲਾ।
ਥੋੜਾ ਜਿਹਾ ਸੂਰਜ ਘਟਦਾ ਜਾ ਰਿਹਾ ਹੁਣ। ਆ ਪਤੰਗੇ ਪਤੰਗ ਚਾਰੇ ਪਾਸੇ ਦੇਖੋ ਲੈ, ਸਾਰੇ ਪਾਸੇ ਪਤੰਗੇ ਪਤੰਗ ਦਿਖ ਰਹੇ ਹੁਣ ਇੱਥੇ।
ਜਵਾਨੀ ਨੂੰ ਦੱਸਾਂ ਮੈਂ ਤੈਨੂੰ।
ਆ ਗਿਆ, ਆ ਗਿਆ।
ਬਸ ਅੱਜ ਦਾ ਦਿਨ ਸਾਰੇ ਦੁਕਾਨਾਂ ਸਾਰੀਆਂ ਬੰਦ ਕਰ ਸਾਡੇ ਤੇ ਉਹ ਦੇਖੋ, ਸਾਰੀਆਂ ਦੁਕਾਨਾਂ ਬੰਦ ਬੰਦ ਕਰ, ਸਾਰੇ ਕੋਠਿਆਂ 'ਤੇ ਜਿਹੜੇ ਪਿਆ ਇੱਧਰ ਵੀ ਆਹ ਬੰਦ ਬੰਦ ਕਰਕੇ ਸਾਰੇ ਦੁਕਾਨਾਂ ਜਿੰਨੇ ਵੀ ਸਾਰੇ ਬੰਦ ਕੋਠਿਆਂ ਪਰ ਹੁੰਦੇ ਆ, ਬਾਜ਼ਾਰ ਸਾਰਾ ਬੰਦ ਹੁੰਦਾ।
ਆਉਂਦਾ ਪਤਾ।
ਪੁਆਇੰਟ ਅੱਜ ਇੱਕ ਨਾਲ ਇੱਕ ਪੀਜ਼ਾ ਫ੍ਰੀ ਆ।
ਤਾਂ ਆਰਡਰ ਕਰਦਾ ਉਹਨਾਂ ਨੇ।
ਨੰਬਰੇ ਬੰਦ ਕਰਤਾ ਤੁਸੀਂ? ਨੰਬਰੇ ਬੰਦ ਕਰਤਾ, ਕਿਉਂ ਕਰਤਾ?
ਮੁੰਡੇ ਅੱਜ ਆਏ ਨਹੀਂ ਹੈਗੇ ਯਾਰ।
ਅੱਛਾ, ਸਾਡਾ ਆਰਡਰ ਹੋ ਗਿਆ, ਦੇ ਦੇ। ਉਹ ਵੀ ਬੰਦ, ਉਹ ਵੀ ਬੰਦ, ਉਹ ਵੀ ਬੰਦ, ਇੱਧਰ ਵੀ ਬੰਦ। ਲੱਖੀ ਅੱਗੇ ਪੀਜ਼ੇ ਲਈ ਜਾ ਰਿਹਾ। ਅੱਜ ਉਹ ਆਫਰ ਹੈ, ਇੱਕ ਨਾਲ ਇੱਕ ਪੀਜ਼ਾ ਫ੍ਰੀ ਹੈ। ਦਿਖਾਈ, ਦੋ ਪੀਜ਼ੇ ਇੱਕ ਨਾਲ ਇੱਕ ਪੀਜ਼ਾ ਫ੍ਰੀ। ਸਿੱਧੀ ਚੜਾਈ ਉੱਪਰ ਨੂੰ, ਬੁਰਾ ਹਾਲ ਹੋ ਜਾਂਦਾ। ਲੱਕੀ ਸਭ ਤੋਂ ਪਿੱਛੇ ਆ ਰਿਹਾ। ਆ ਜਾ ਵੀ, ਆ ਜਾ। ਸਾਡੇ ਬੰਦੇ ਦਾ ਬਹੁਤ ਜ਼ੋਰ ਲੱਗਿਆ ਹੋਇਆ।
ਲੈ ਬਾਈ, ਹੁਣ ਕੋ ਖਾ ਲਈਏ ਯਾਰ, ਭੁੱਖ ਲੱਗ।
ਫੇਰ ਲਾ, ਫਿਰ ਦੁਬਾਰਾ ਜ਼ੋਰ ਮਾਰਿਓ। Happy birthday.
ਉਹ ਤਾਂ ਯਾਰ ਵਿੱਚ ਚਿੱਲੀ ਚੁੱਲੀ ਫਲੈਸ਼ ਲੰਮ ਕਲਮ
ਇਹ ਭਾਈ ਬਲੂਨ ਜੋੜਨ ਹੁਣ ਹੁਣ ਆਸਮਾਨ ਦੇ ਵਿੱਚ ਇਹੀ ਇਹੀ ਹੋ ਜਾਣੇ ਹੁਣ, ਦੇਖਿਓ। ਆਹ ਉਹ ਚੜ ਗਏ ਕਿੱਧਰ, ਇਹ ਆਹ ਚੜ ਗਏ ਇੱਧਰ, ਕਿੱਥੇ ਜੇ ਦਿਖਦਾ ਆਹ ਚੜਦਾ
ਕੀ ਕਈ ਬੰਨ ਕੇ ਖੜਾਉਣੇ ਵਾਲਾ ਕੰਮ ਆ ਤਾਂ
ਨਾ, ਇਹ ਟਾਵਰ ਕੋਲ ਜਾਂਦਾ ਉੱਪਰ।
ਡੋਰ ਵੱਟ ਕੇ ਲੱਗੀ ਬਾਈ ਖੜਾਇਓ।
ਆਹ ਆਹ ਜਾ ਰਿਹਾ, ਡੈਕ ਲੱਗਾ ਸਾਰੇ, ਉਹ ਚੜ੍ਹਦੇ ਇੱਥੇ ਨੂੰ ਦੇ ਉੱਪਰ ਆਹ ਚੱਲ ਪਿਆ ਇੱਕ। ਹੁਣ ਦਸ ਪੰਦਰਾਂ ਮਿੰਟਾਂ ਤੱਕ ਨਾ ਇੱਥੇ ਪੂਰੇ ਸਾਰੇ ਆਸਮਾਨ ਬਲੂਨਾਂ ਦੇ ਨਾਲ ਭਰ ਜਾਣਾ।
ਯਾਰ ਦੇ ਯਾਰ
ਸ਼ੂਟਰ ਛੱਡ ਰਹੇ ਸਾਰੇ ਚਾਰੇ ਪਾਸੇ, ਪੂਰਾ ਦੀਵਾਲੀ ਵਾਂਗੂ ਮਾਹੌਲ ਜਿਹਾ ਬਣਾ ਦੇਣਾ ਹੁਣ ਥੋੜੇ ਟਾਈਮ ਤੱਕ।
ਐਨੀ ਡੋਰ ਆ ਬਸ ਤੈਨੂੰ ਮੈਂ ਛੱਡਣ ਲੱਗਿਆ।
ਉਹਦਾ ਆਸਮਾਨ ਦੇ ਵਿੱਚ ਬੰਦੇ ਵੀ ਲੈ ਬੁਲਬੁਲੇ ਜੇ ਸਾਰੇ, ਕੱਲਾ ਕੱਲਾ ਜਣਾ ਫੜ ਲਓ ਯਾਰ ਆਪਣਾ ਆਪਣਾ, ਇਕੱਠੇ ਹੀ ਛੱਡੋ ਸਾਰੇ ਬੰਦੇ,
ਉਹ ਲੈ ਆ ਰੇ ਛੱਡ ਲੱਗੀ
ਕੁੱਟ ਕੁੱਟ ਦੇ ਦੋ।
ਇੱਕ ਇੱਕ ਬੰਦਾ ਫੜੋ।
ਇਕੱਠੇ ਇਕੱਠੇ ਹੀ ਛੱਡ ਉਹਨੇ
ਹਾਂ,
ਇੱਕ ਇੱਕ ਹੀ ਛੱਡ ਆਉਣਾ ਹੈ।
ਸਾਰੇ ਲੈ ਦਾ ਆਉਂਦਾ।
ਬਾਹਰ ਬਹੁਤ ਸੱਤ।
ਪੂਰਾ ਦੀਵਾਲੀ ਵਾਲਾ ਮਾਹੌਲ ਬਣ ਗਿਆ ਹੁਣ, ਚਾਰੇ ਪਾਸੇ ਬੰਬ ਪਟਾਕੇ ਚੱਲ ਰਹੇ ਨੇ ਬਈ। ਅਸੀਂ ਵੀ ਇੱਧਰ ਚੜਾਉਣ ਲੱਗੇ ਆ, ਹਨੇਰਾ ਹੁੰਦਾ ਜਾ ਰਿਹਾ ਹੈ।
ਨਾ ਕਰਾ ਲਈ ਮੋਮ ਮੋਮ।
ਉਹ ਥੱਲੇ ਕਰ ਲਾ।
ਆਲੇ ਗੱਲ ਆ ਯਾਰ, ਗੱਲਾਂ ਕਰਦਾ ਯਾਰ, ਤਾਂ ਹਵਾ ਕੱਢਤੀ।
ਆ ਬਣ ਗਿਆ ਨਹੀਂ ਯਾਰ। ਹਾਂ
ਆ ਫਾਇਦਾ ਬਾਹਰ ਥੱਲੇ ਵਾਲਾ ਦੂਜੀ ਵਿੱਚ ਵਿੱਚ ਹੋਰ ਥੱਲੇ ਵਾਲਾ, ਦੂਜੀ ਹਵਾ ਨਾ ਬੜੇ ਵਿੱਚ,
ਹੋਰ ਏਡਾ ਕਰ ਲਾ ਫਿਰ, ਹੋਰ ਏਡਾ ਕਰ ਲਾ।
ਛੱਡ ਦੇ।
ਦੂਜੀ ਹਵਾ ਨਾ ਬੜੇ।
ਟੇਢਾ ਨਾ ਕਰੋ, ਇੱਕ ਸਾਈਡ ਅੱਗ ਲੱਗ ਜਾਣੀ।
ਆ ਗਿਆ ਬਾਈ ਰਾਜੂ, ਹੋਰ ਏਡਾ ਕਰ, ਏਡਾ ਕਰ, ਏਡਾ ਕਰ, ਹੋਰ ਏਡਾ ਕਰ, ਏਡਾ ਕਰ ਲਾ, ਏਡਾ ਕਰ ਲਾ।
ਕਿੱਧਰ ਆ ਗਿਆ?
ਛੱਡ ਦੇ, ਛੱਡ ਦੇ, ਹੁਣ ਭਾਫ ਬਣਨ ਦੇ ਇੱਥੇ, ਆਪੇ ਉੱਡ ਜਾਣੇ ਨੇ ਹੁਣ।
ਬਾਈ ਦੇਖਿਓ ਮਾੜਾ ਜਿਹਾ।
ਅੱਗ ਬੋਝਣੀ ਅੱਗ।
ਨਹੀਂ ਉਹ ਨਹੀਂ ਨਹੀਂ, ਥੱਲੇ ਹੀ ਉਹ ਖੜ ਜਾ ਯਾਰ।
ਐਵੇਂ ਕਿਵੇਂ ਬੁੱਝਣੀ ਯਾਰ? ਉਹ ਆਪੇ ਉੜਨਾ ਇਹਨੇ ਬਾਈ।
ਉਹ ਆਪੇ ਕਿਵੇਂ ਆਏ ਹੁਣ ਜਿਹੜਾ ਬਸ
ਥੱਲੇ ਗਿਰ ਜਾਣਾ, ਥੱਲੇ ਗਿਰ ਜਾਣਾ ਥੱਲੇ।
ਨਹੀਂ ਉੱਡਣਾ ਨਹੀਂ, ਉੱਡਣਾ ਨਹੀਂ, ਉੱਡਣਾ ਨਹੀਂ। ਵੇ
ਓਏ ਏ ਏ
ਉੱਡਣਾ ਨਹੀਂ ਯਾਰ। ਉਹ ਤੌਲੀਏ ਕੱਪੜੇ ਪਏ ਜਾਓ ਇੱਕ ਥੱਲੇ ਲੱਕੀ।
ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ, ਖੜ ਗਿਆ।
ਉੜੂਗਾ, ਉੜੂਗਾ, ਉੜੂਗਾ। ਆ ਤੇਰੀ ਉਹ ਬਾਈ ਉੜ ਜਾਣਾ ਯਾਰ, ਟੈਨਸ਼ਨ ਕਾਹ ਲੈ ਲਈ, ਕੋਈ ਚੱਕਰ ਨਹੀਂ ਆ, ਉੜੂਗਾ ਯਾਰ।
ਇਹ ਪਾ ਲਿਆ ਗੇਰ ਉੱਪਰ ਨੂੰ, ਹੁਣ ਪਾਇਆ ਗੇਰ
ਆਈ ਉੜ ਲੱਗ ਰਿਹਾ ਆਪਦਾ।
ਭਾਈ ਪੱਥਰ ਚੱਕ ਕੇ ਮੁੜੀ ਆ।
ਬਾਈ ਜੀ।
ਚੱਲ ਬਾਈ, ਪੱਥਰ ਚੱਟ ਕੇ ਮੁੜੀ ਆ, ਪੱਥਰ ਚੱਟ ਕੇ ਮੁੜੀ ਆ। ਲੈ ਵੀ ਅਗਲਾ ਲੈ ਵੀ, ਸਰਪੰਚ ਸਾਹਿਬ ਆ ਗਏ ਨੇ ਹੁਣ।
ਆ ਫੜ ਬਾਈ।
ਉਹ ਗਿਆ ਵੀ ਸਾਡਾ ਇੱਧਰ। ਆਹ ਦੇਖ ਹੁਣ ਇੱਧਰ ਸਮਾਨ ਕਿੱਦਾਂ ਚਾਰੇ ਪਾਸੇ। ਲੈ ਵੀ ਅੱਗ ਲਾਉਣ ਲੱਗੇ ਹੁਣ।
ਉਹ ਅਬਦੁਲ ਕਲਾਮ ਲਾ ਦੇ ਅੱਗ ਹੁਣ, ਡਾਕਟਰ ਅਬਦੁਲ ਕਲਾਮ ਮਸਾਜ ਛੱਡਣ ਲੱਗਿਆ।
ਇੱਕ ਜਗ੍ਹਾ ਹੋ ਗਿਆ, ਅੱਗੇ ਲਾ ਲਈ ਥੱਲੇ। ਕਹਿੰਦੇ ਲੋਹੜੀ ਵਾਲੀ ਬੈਠਾ ਤੂੰ ਤਾਂ। ਇੱਧਰ ਟਿੱਕੀ ਸਾਡੀ ਥੱਲੇ ਗਿਰ ਗਈ ਵਿੱਚ।
ਇੰਨੀ ਗਰਮ ਨਹੀਂ ਹੈਗੀ।
ਆ ਭਾਈ ਦੂਜਾ ਵੀ ਛੱਡਤਾ, ਇਹ ਵੀ ਗਿਆ ਬਈ।
ਉਲਟੇ ਸਾਈਡ ਛੱਡੀ ਗਿਆ ਆਪਾਂ ਤਾਂ।
ਹੈਂ, ਇਹ ਰੋਪੜ ਵੱਲ ਨੂੰ ਚੱਲਿਆ ਇਹ। ਇਹ ਕਿਤੋਂ ਬਾਹਰ ਘੇਰ ਰਹੇ ਨੇ।
ਹਵਾ ਬਦਲ ਗਈ, ਐ ਆਉਂਗਾ ਕਹਿੰਦਾ ਮੈਂ ਬਾਈ, ਮੈਂ ਤਾਂ ਇੱਧਰ ਨੂੰ ਕੇ ਜਾਣਾ ਯਾਰ।
ਹਵਾ ਬਦਲ ਗਈ। ਆਹ ਉਧਰ ਆ ਦੇਖ ਕਿੰਨੇ ਉੱਡ ਰਹੇ ਇੱਧਰ ਨੂੰ ਆ। ਇੱਧਰ ਪਿੱਛੋਂ ਬਹੁਤ ਆ ਰਹੇ ਇੱਧਰ ਤੇ।
ਉਹ ਯਾਰ ਇੱਧਰ ਆ ਹਰਿਆ ਰਹੀ ਦੀ।
ਇਹ ਇਹ ਤਾਂ ਅੱਗ ਲਾ ਲੈਣੀ।
ਉਹ ਦੇਖੀ ਦੇਖੀ ਦੇਖੀ, ਤੂੰ ਇੱਧਰ ਆ ਰਿਹਾ ਹੋਣਾ ਤੇ
ਇੱਧਰ ਨੂੰ ਜਾਂਦਾ ਹੀ ਨਹੀਂ।
ਮੇਜਰ ਫਾਇਰ ਅੱਗ ਆ।
ਬਸ
ਪਰੇ ਥੱਲੇ ਲੱਗ ਜੀ। ਅਰੇ ਮੋੜ ਲੈ, ਮੋੜ ਲੈ, ਇੱਧਰ ਲੈ ਲੈ, ਇੱਧਰ ਨੂੰ ਲੈ ਦੁਬਾਰਾ, ਦੁਬਾਰਾ ਲੈ ਦੁਬਾਰਾ।
ਮੋੜ ਲੈ, ਮੋੜ ਲੈ ਪਿੱਛੇ ਦੁਬਾਰੇ ਦੁਬਾਰ।
ਉੱਪਰ ਚੱਕ ਲੈ ਤੈਨੇ ਆਪਣੇ ਸਿਰ ਤੇ ਉੱਪਰ ਕਰ ਲਾ, ਥੱਲੇ ਆਪਣਾ ਪਊ।
ਇੱਧਰ ਨੂੰ ਜਾਣਾ ਸਾਲਾ ਜਗਾੜ।
ਚੱਲ ਇੱਕ ਵਾਰ ਹੇਠਾਂ ਜਾਣਾ ਫੇਰ ਆਉਂਦਾ।
ਹੁਣ ਗਿਆ ਇਹ ਇਹ ਪੱਥਰ ਪੱਥਰ ਚੱਟ ਕੇ ਜਾਊ। ਇਹ ਪੱਥਰ ਚੱਟ ਕੇ ਮੁੜਿਆ, ਪੱਥਰ ਚੱਟ ਕੇ
ਮਰਦੀ ਹੋਵੇ, ਪੱਥਰ ਚੱਟ ਕੇ ਮੁੜਨਾ ਕਹਿੰਦਾ।
ਕਹਿੰਦਾ ਪੰਗੇ ਦਾ ਹਿੱਸਾ ਜੱਟ ਕੇ ਵੜਦਾ।
ਗਿਰ ਗਿਆ। ਉੜੇ ਆਣਾ, ਉੜੇ ਆਣਾ, ਉਹਨੇ ਆਪ ਯਾਰ ਉੱਠ ਜਾਣਾ।
ਟੀਨਾ ਥੱਲੇ ਵੜ ਜਾਣਾ, ਟੀਨਾ ਥੱਲੇ ਵੜ ਜਾਣਾ, ਚੱਕ ਲੈ ਯਾਰ।
ਮੈਂ ਵੀ ਇੱਧਰ ਤਿਆਰ ਕਰ ਰਿਹਾ, ਵੀ ਆ ਗਿਆ।
ਹਾਂ, ਉੱਪਰੇ ਵੜ ਲੈ।
ਰਿੰਗੂ ਲਾਟ ਕੇ ਕਿੱਦਾਂ ਲਾਈ ਦੀ ਪਹਿਲਾਂ ਯਾਰ? ਇਹ ਤਾਂ
ਜਾਊਗਾ ਜਾਊਗਾ ਜਾਊ।
ਆ ਚੜੇ ਪੌੜੀ ਉੱਪਰ ਨੂੰ ਤੂੰ।
ਭੈਣ ਚੋ ਤਾਰਾਂ 'ਚ ਫਸੀ ਜਾਂਦਾ ਇੱਥੇ ਯਾਰ। ਮੇਰੇ ਤਾਂ ਤਾਰਾਂ ਹੀ ਰੱਸੀ 'ਚ ਬਹੁਤ ਫਸੀ ਜਾਂਦੀ ਆ।
ਮਾਚਿਸ ਤੇ
ਮਾਚਿਸ ਕਿਸ ਪਾਸਾ ਬਾਈ? ਮਾਚਿਸ
ਆ ਫੜੋ, ਮੈਂ ਪਿੱਛੇ ਕਿਹਦੇ ਕੋਲ ਆ?
ਖੋਲੇ ਸਾਰੇ।
ਇੱਥੇ ਨੂੰ ਆ ਕੇ ਲਾ।
ਫੇਰ ਛੱਡਤਾ, ਫੇਰ
ਉੱਚੀ ਤੇ ਛੱਡ ਦੇਣਾ, ਫੇਰ ਉਹ ਜੇ ਵੱਜਣਾ
ਨਾ ਨਾ, ਹੁਣ ਨਹੀਂ, ਹੁਣ ਨਹੀਂ ਰੁਕਦਾ, ਹੁਣ ਨਹੀਂ ਮੁੜਦੇ।
ਪੱਥਰ ਚੱਟ ਕੇ। ਹੁਣ ਨਾ, ਹੁਣ ਨਹੀਂ ਮੁੜਦਾ, ਹੁਣ ਚੱਟ ਹੁਣ ਗਿਆ ਆਪਾਂ ਨੂੰ। ਚਾਰੇ ਪਾਸੇ ਬਲੂਨੇ ਬਲੂਨ।
ਇਹ ਟਿੱਕੀ ਨਹੀਂ ਸਹੀ ਇਹਦੀ।
ਆਹ ਦੇਖੋ ਇੱਧਰ ਸਮਾਨ ਦੇ ਵਿੱਚ ਸਾਡੇ ਵਾਲਾ ਆ ਗਿਆ ਇੱਥੇ, ਇਹ ਆ ਜਾਣਾ ਸਾਡੇ ਵਾਲਾ। ਸਾਰੇ ਮੁੰਡੇ ਬੈਠ ਕੇ ਹੁਣ ਥੱਕ ਕੇ ਪਤੰਗ ਉਡਾ ਉਡਾ ਕੇ, ਕੂਕਾ ਮਾਰ ਕੇ।
ਕੁੱਕਾ ਮਾਰ ਕੇ ਵੀ ਬਾਈ ਬਿਨਰ ਕੌਣ ਆ? ਬਿਨਰ ਦਾ ਦੱਸ ਦੇ ਯਾਰ।
ਮੈਨ ਆਫ the series.
ਹਾਂ ਲੈ ਭਾਈ,
Series ਰੱਖਦੇ ਯਾਰ।
ਕਿਹੜਾ ਬਈ? ਆ ਤੇ ਇੱਧਰ ਇੱਧਰ ਇਹ ਸਭ ਤੋਂ ਵੱਧ ਇਹ ਬੰਦੇ ਨੇ ਪਤੰਗ ਲੁੱਟੇ
ਗਗਨ ਮਾਨ ਅਨਮੋਲ ਵਾਲਾ ਪੰਜ ਲੱਖ ਹੀ ਨੇ ਜਿੱਤਿਆ। ਹਾਂ ਹਾਂ
ਵਾ ਵੱਡੇ ਬਾਈ।
ਨੇ, ਲੁੱਟੇ ਵਿਕਟਾਂ ਸਭ ਤੋਂ ਵੱਧ ਇਹਨੇ ਲਿੱਤੀਆਂ।
ਹਾਂ ਹਾਂ। ਦਿਲ
ਨਹੀਂ, ਸੀਰੀਜ਼ ਆ ਬਾਈ।
ਹਾਂ, ਸੀਰੀਜ਼ ਸੀਰੀਜ਼
ਪਾਲਾ ਪਾਲਾ ਅੱਗੇ ਭੇਜ।
ਬਾਈ ਕੰਨੀਆਂ ਸਭ ਤੋਂ ਵੱਧ ਮੈਂ ਪਾਈਆਂ।
ਹੈਂ।
ਹੈ।
ਹਾਂ, ਤੇਰਾ ਵੀ ਰਿਕਾਰਡ।
ਪੰਜ ਲੱਖ ਵਾਲਾ ਨਾਮ ਇਹਨੇ ਰੱਖਿਆ ਕਹਿੰਦੇ।
ਵੀਰੇ ਆਪਣੇ ਕੋਲ ਰੱਖ ਲਈ ਬਾਈ, ਇੰਸਟਾ।
ਸਭ ਤੋਂ ਵੱਧ ਪਤੰਗ ਲੁੱਟੇ।
ਹਾਂਜੀ।
ਇਹਨੇ ਵੱਡੇ ਆ ਬਾਈ।
ਨਹੀਂ, ਤੂੰ ਲੈ ਕੇ ਆਇਆ ਤਾਂ।
ਕਹਿੰਦਾ ਮੇਰੀ ਗਵਾਹੀ ਪਰ ਮੈਂ ਲੈ
ਇਹਦੇ ਲੈ ਕੇ ਇਹਨੇ
ਨਹੀਂ,
ਕੇ ਆਇਆ ਬਾਈ, ਤੈਂ ਵੱਡੇ ਆ ਬਾਈ।
ਲੈ ਕੇ ਆਂਦੇ, ਇਹਨੇ ਲੈ ਕੇ ਆਂਦੇ, ਇਹਦੇ ਵੱਡੇ ਆ।
ਇਹਨੇ ਵੱਡੇ ਬਾਈ, ਇਹ ਸਭ ਤੋਂ ਵੱਧ ਪਤੰਗ ਇਹਨੇ ਵੱਡੇ ਆ।
ਇਹਦੇ ਬੰਦੇ ਇਕੱਠੇ ਕਰੇ ਕੱਲ ਦੇ ਗਰੁੱਪ 'ਚ ਮੈਸੇਜ ਕਰਦਾ।
ਹਾਂ, ਇਹਨੇ
ਇਹਨੇ ਗਰੁੱਪ ਇਕੱਠਾ ਕਰਿਆ
ਇਹਨੇ ਬੰਦੇ ਇਕੱਠੇ ਕਰੇ ਆ।
ਗਰੁੱਪ ਇਕੱਠਾ ਕਰਿਆ,
ਇਹਨੇ ਕੰਨੀਆਂ ਪਾਈਆਂ ਜੀ।
ਮੈਂ ਮੈਂ ਡੋਰ ਨੂੰ ਪਤੰਗ ਨਾਲ ਜੋੜਿਆ, ਕੰਨੀਆਂ ਪਾਈਆਂ ਵੀ ਅਲੱਗ ਨਾ ਹੋ ਜਾਵੇ।
ਇਹਨੇ ਕੰਨਿਆ ਬਾਈ। ਤੰਨਾ ਕਿੱਥੇ ਰਹਿ ਗਿਆ ਹੁਣ ਫਿਰ ਆਪਣਾ? ਕੰਨੀਆਂ, ਕੰਨੀਆਂ ਦਾ, ਕੰਨੀਆਂ ਸਰ।
ਸਰਪੰਚ ਵੀ ਆ ਗਿਆ, ਸਰਪੰਚ ਦੀ ਦਾ ਬੜਾ ਇੱਕ ਅੱਧੀ ਸ਼ਾਟ।
ਹਾਂ ਹਾਂ, ਸਰਪੰਚ ਸਾਹਿਬ ਹੀ ਆ ਗਏ ਨੇ।
ਇਹਨੇ ਪੈਰਾਸ਼ੂਟ
ਨਹੀਂ, ਸਰਪੰਚ ਸਾਹਿਬ ਦੀ ਯਾਰ ਪਿੰਡ ਦੀ।
ਇਹਦਾ ਮੋਦਵਾਰ ਬੰਦਾ।
ਹਾਂ ਬਾਈ, ਆਪ ਜਿਹੜੇ ਬੰਦੇ ਨਹੀਂ ਪਤਾ।